ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ brother manchine ਬਾਰੇ ਦੱਸਣ ਲੱਗੇ ਹਾਂ ਵੀ ਆਪਾਂ ਪੈਰ ਕਿਵੇਂ ਸੈੱਟ ਕਰਨਾ ਤੇ ਫਿਰਕੀ ਕਿਵੇਂ ਭਰਨੀ ਹੈ। ਠੀਕ ਹੈ, ਆਪਣੇ ਕੋਲ ਨਵੀਆਂ ਲੜਕੀਆਂ ਲੱਗਦੀਆਂ ਨੇ, ਉਹਨਾਂ ਨੂੰ ਫਿਰ ਪਤਾ ਨਹੀਂ ਹੈਗਾ ਵੀ ਕਿਸ ਤਰ੍ਹਾਂ ਆਪਾਂ ਪੈਰ ਲਾਉਣਾ ਵਾ, ਅਟੈਚ ਕਰਨਾ ਤੇ ਕਿਸ ਤਰ੍ਹਾਂ ਆਪਾਂ ਫਿਰਕੀ ਭਰਨੀ ਹੈ। ਸਭ ਤੋਂ ਪਹਿਲਾਂ ਆਪਾਂ ਪੈਰ ਜਿਹੜਾ ਵਾ ਇਸ ਤਰੀਕੇ ਰੱਖ ਲੈਣਾ ਵਾ। ਜਦੋਂ ਆਪਣਾ ਪੂਰਾ ਵਿੱਚ ਸੈੱਟ ਹੋ ਗਿਆ, ਉਦੋਂ ਇਹਨੇ ਪੈਰ ਨੇ ਸੈੱਟ ਹੋਣਾ ਵਾ। ਪੂਰਾ ਟਿਕ ਨਹੀਂ ਕਰਦਾ ਜਦ ਤੱਕ ਇਹਨੇ ਪੂਰਾ ਪ੍ਰੋਪਰ ਨਹੀਂ ਹੁੰਦਾ। ਹਾਂ, ਹੁਣ ਆਪਾਂ ਚੱਕ ਕੇ ਦੇਖ ਲੈਣਾ, ਹੁਣ ਆਪਣਾ ਸਹੀ ਚੜ੍ਹ ਗਿਆ। ਇਹ ਹੈਗਾ ਪੈਰ ਮਸ਼ੀਨ ਦੇ ਨਾਲ ਅਟੈਚ ਕਰਨ ਦਾ ਤਰੀਕਾ। ਹੁਣ ਆਪਾਂ ਫਿਰਕੀ ਭਰਨੀ ਦੱਸਾਂਗੇ। ਆਪਾਂ ਸਭ ਤੋਂ ਪਹਿਲਾਂ ਦੇਖੋ, ਇੱਥੇ ਪਹਿਲਾਂ ਗਲੀ ਵਿੱਚ ਪਾਓ ਧਾਗਾ, ਆਹ ਜਿਹੜੀ ਗਲੀ ਹੈਗੀ ਇੱਧਰੋਂ ਠੀਕ ਬਾਹਰੋਂ ਅੰਦਰ ਨੂੰ ਕਰ ਦਿਓ। ਅੰਦਰ ਵਾਲੇ ਧਾਗੇ ਨੂੰ ਦੋ ਤਿੰਨ ਵਲੇ ਦੇ ਦਿਓ ਇਸ ਤਰ੍ਹਾਂ, ਬਸ ਨੀਚੇ ਕਰ ਦਿਓ ਵੀ। ਹੁਣ ਇਸ ਤਰ੍ਹਾਂ ਪਹਿਲਾਂ ਫਿਰਕੀ ਪਾ ਲੈਣੀ ਹੈ, ਰੀਲ ਰੀਲ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਉਣਾ, ਇਸ ਤੋਂ ਫਿਰ ਇੱਧਰ, ਇਸ ਤੋਂ ਫਿਰ ਫਿਰਕੀ ਆਪਣੀ ਇੱਥੇ ਪਾ ਕੇ ਨਾਲ ਆਪਾਂ ਇਹਦਾ ਅਟੈਚ ਕਰ ਲੈਣਾ। ਅਟੈਚ ਕਰਨ ਤੋਂ ਬਾਅਦ ਆਪਾਂ ਸੁੱਚ ਔਨ ਕਰ ਲਈ। ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਨੀਚੇ ਆਪਣਾ ਜਿਹੜਾ ਵਾਲਾ ਹੈਗਾ ਪੈਰ, ਇਸ ਤੇ ਆਪਾਂ ਟਰੇਸ ਦੇ ਦੇਣੀ ਹੈ। ਆਹ ਸੁੱਚ ਬੰਦ ਕੀਤੀ ਹੋਈ ਆਪਾਂ। ਆਹ ਲਓ ਜੀ, ਹੁਣ ਆਪਣਾ ਨਾਲ ਬਲਬ ਜਗ ਗਿਆ, ਲੱਗਿਆ ਹੋਇਆ ਬਲਬ ਇੱਥੇ ਆਪਣਾ, ਤੇ ਇਧਰੋਂ ਆਪਾਂ ਨਾਲ ਮਸ਼ੀਨ ਇਸ ਤਰ੍ਹਾਂ ਆਪਣਾ ਨੂੰ ਫਿਰਕੀ ਭਰੀ ਜਾਂਦੀ ਹੈ। ਕੋਈ ਵੀ ਆਪਾਂ ਧਾਗਾ ਜਾਂ ਫਿਰਕੀ ਦਾ ਹੱਥ 'ਚ ਨਹੀਂ ਫੜਨਾ ਹੈਗਾ।
ਇੰਨਾ ਧਾਗਾ ਸੀਗਾ ਉੱਪਰ ਫਿਰਕੀ ਤੇ ਲਪੇਟਿਆ ਹੋਇਆ ਪਹਿਲਾਂ ਦਾ, ਉਹ ਆਪਾਂ ਫਿਰਕੀ ਭਰੀ ਗਈ। ਹੁਣ ਆਪਾਂ ਇਹਨੂੰ ਇੱਧਰ ਨੂੰ ਕਰਕੇ ਇਸ ਤਰ੍ਹਾਂ ਕੱਢ ਲੈਣੀ। ਕੱਢਣ ਤੋਂ ਬਾਅਦ ਫਿਰ ਆਪਾਂ ਹੁਣ ਇੱਥੇ ਅਟੈਚ ਕਰਾਂਗੇ ਆਹ ਜਗ੍ਹਾ ਤੇ, ਫਿਰਕੀ ਨੂੰ ਆਪਣੀ ਜਗ੍ਹਾ ਤੇ ਸੈਟਿੰਗ ਕਰਾਂਗੇ ਸਿੱਧੀ ਰੱਖ ਕੇ। ਇਹਦੇ ਵਿੱਚ ਇੱਧਰ ਦੀ ਲਿਆ ਗਿਆ ਧਾਗਾ, ਫਿਰ ਆਪਾਂ ਇੱਥੇ ਇੱਧਰ ਦੀ ਇੱਥੇ ਕਰ। ਉਸ ਤੋਂ ਬਾਅਦ ਫਿਰ ਆਉਣੀ ਉੱਪਰ ਵਾਲਾ ਕਵਰ ਦੇਖਣਾ, ਜਿਹੜਾ ਦੋਨੇ ਪਾਸੇ ਨੂੰ ਪੱਤੀਆਂ ਅੱਗੇ ਨੂੰ ਕੀਤੀਆਂ ਹੋਈਆਂ ਨੇ, ਇਹ ਆਪਣੀ ਇੱਥੇ ਸੈੱਟ ਆਉਣੀਆਂ ਨੇ। ਹੁਣ ਆਪਣੇ ਟਿਕ ਹੋ ਗਿਆ ਤੇ ਇਹ ਅਟੈਚ ਹੋ ਗਿਆ। ਇਹ ਸੀਗਾ ਆਪਣਾ ਫਿਰਕੀ ਭਰਨ ਦਾ ਤੇ ਅਟੈਚ ਕਰਨ ਦਾ ਤਰੀਕਾ। ਹੁਣ ਆਪਾਂ ਦੱਸਾਂਗੇ ਤੁਹਾਨੂੰ ਧਾਗਾ ਪਾਉਣਾ ਵੀ ਧਾਗਾ ਕਿਸ ਤਰੀਕੇ ਪਾਉਣਾ ਵਾ। ਹੁਣ ਆਪਾਂ ਡਬਲ ਥ੍ਰੈਡ ਲਾਉਣਾ ਵਾ। ਇਹ ਕਲਰ ਆਪਾਂ ਨੀਚੇ ਲਾ ਲਿਆ, ਦੂਸਰੇ ਦੇ ਲਾ ਲਿਆ। ਸਭ ਤੋਂ ਪਹਿਲਾਂ ਦੇਖੋ ਆਹ ਧਾਗਾ ਪਾਵਾਂਗੇ ਆਪਾਂ ਇੱਧਰ ਵਨ ਨੰਬਰ, ਇਸ ਤੋਂ ਫੇਰ ਇੱਥੇ, ਫੇਰ ਇੱਧਰ, ਇੱਥੇ ਛੱਡ ਦੇਣਾ ਇਹਨੂੰ। ਫਿਰ ਆਪਾਂ ਦੂਸਰਾ ਪਾਵਾਂਗੇ, ਦੂਸਰੇ ਨੂੰ ਪਾਵਾਂਗੇ ਇੱਥੇ, ਇਹਨੂੰ ਵੀ ਇਹਦੇ ਨਾਲ। ਫਿਰ ਆਪਾਂ ਦੋਵੇਂ ਧਾਗੇ ਲੈ ਕੇ ਆਵਾਂਗੇ ਇਸ ਤਰੀਕੇ। ਇਸ ਤਰ੍ਹਾਂ ਦੇਖੋ ਤਾਂ ਪਹਿਲਾਂ ਆ ਗਿਆ ਵਨ ਨੰਬਰ, ਆਪਾਂ ਨੀਚੇ ਲੈ ਕੇ ਜਾਣਾ, ਫਿਰ ਟੂ, ਆਹ ਇੱਥੇ ਸੂਈ ਦਿੱਤੀ ਹੋਈ ਹੈ ਜਿਹੜੀ, ਇਹਦੇ ਵਿੱਚ ਵਿੱਚ ਆਪਾਂ ਪਾਉਣਾ ਹੁੰਦਾ ਇਹਦੇ ਇੱਥੇ ਧਾਗੇ ਨੂੰ ਫੜ ਕੇ ਵਿੱਚ ਪਾ ਕੇ ਥ੍ਰੀ ਪੈ ਗਿਆ। ਫਿਰ ਹੁਣ ਫੋਰ ਹੋ ਗਿਆ। ਇੱਥੇ ਦੋਵੇਂ ਧਾਗੇ ਜਿਹੜੇ ਨੇ ਆਪਾਂ ਅਲੱਗ-ਅਲੱਗ ਸੂਈਆਂ 'ਚ ਪਾਉਣੇ ਨੇ। ਹੁਣ ਕੱਟ ਕੇ ਇੱਥੋਂ ਬਰੋਬਰ ਕਰ ਲੈਣਾ ਧਾਗਾ। ਧਾਗੇ ਵਿੱਚ ਇਸ ਤਰ੍ਹਾਂ ਕੋਈ ਵਾਲ ਨਹੀਂ ਹੋਣਾ ਚਾਹੀਦਾ, ਕੋਈ ਗੱਠ ਜਿਹੀ ਨਾ ਪਈ ਹੋਵੇ। ਹੁਣ ਅਲੱਗ-ਅਲੱਗ ਸੂਈਆਂ ਵਿੱਚ ਧਾਗੇ ਪਾਉਣੇ ਆ। ਪਾਓ ਹੁਣ ਤੁਸੀਂ ਇੱਥੋਂ।
ਇਸ ਤਰੀਕੇ ਦੋਨੇ ਧਾਗੇ ਪੈ ਗਏ ਆਪਣੇ ਥ੍ਰੈਡ। ਥ੍ਰੈਡ ਪਾਉਣ ਤੋਂ ਬਾਅਦ ਫਿਰ ਆਪਾਂ ਨੀਚੇ ਇਸ ਤਰ੍ਹਾਂ ਕਰ ਲੈਣਾ ਵਾ। ਕਰਨ ਤੋਂ ਬਾਅਦ ਫਿਰ ਆਪਾਂ ਇਸ ਤਰੀਕੇ ਹੁਣ ਆਪਾਂ brother manchine ਦੇ ਨਾਲ ਸਲਵਾਰ ਦੇ ਮੂਹਰੀਆਂ ਦੇ ਡਿਜ਼ਾਈਨ ਬਣਾਏ ਆ। ਮੂਹਰੀਆਂ ਤਿੰਨ ਬਣਾਈਆਂ ਸਲਵਾਰ ਦੀਆਂ, ਤਿੰਨਾਂ ਦੇ ਡਿਜ਼ਾਈਨ ਦੇ ਅਲੱਗ-ਅਲੱਗ ਨੇ। ਇਹ ਹੈਗਾ ਬਲੈਕ ਸੂਟ, ਇਹਦੇ ਉੱਤੇ ਗੋਲਡਨ ਕਮੀਜ਼ ਤੇ ਵਰਕ ਹੋਇਆ ਹੋਇਆ ਤੇ ਗੋਲਡਨ ਹੀ ਆਪਾਂ ਥ੍ਰੈਡ ਲਾ ਕੇ ਕਢਾਈ ਕੀਤੀ ਹੈ। ਇਹ ਹੈਗਾ ਕੋਟਨ ਦਾ ਸੂਟ, ਇਹ ਆਪਾਂ ਫਲਾਵਰ ਨਾਲ ਦੀ, ਕਿਉਂ ਇਹਦੇ ਨਾਲ ਦੀ ਆਪਾਂ ਪਾਈਪਿੰਗ ਲਾਣੀ ਹੈ। ਤੇ ਇਹ ਵੀ ਆਪਣੇ ਫਲਾਵਰ ਨਾਲ ਦਾ ਕਲਰ ਲਾਇਆ ਹੋਇਆ। ਤਿੰਨੇ ਮੂਹਰੀਆਂ ਤੇ ਡਿਜ਼ਾਈਨ ਆਪਣਾ ਜਿਹੜਾ ਵੀ ਉਹ ਅਲੱਗ-ਅਲੱਗ ਆ। ਇਸ ਤਰ੍ਹਾਂ ਆਪਾਂ ਤਿੰਨ ਸਲਵਾਰਾਂ ਦੀਆਂ ਮੂਹਰੀਆਂ ਤਿਆਰ ਕਰ ਲਈਆਂ ਨੇ। ਤਿੰਨਾਂ ਦਾ ਡਿਜ਼ਾਈਨ ਅਲੱਗ-ਅਲੱਗ। ਕੋਈ ਆਪਾਂ ਪਾਈਪਿੰਗ ਨਾਲ ਦਾ ਲਾ ਲੈਂਦੇ ਹਾਂ, ਜਿਨ੍ਹਾਂ ਨੇ ਪਾਈਪਿੰਗ ਨਹੀਂ ਲਗਵਾਉਣੀ ਹੈਗੀ ਉਹ ਆਪਾਂ ਫਲਾਵਰ ਨਾਲ ਦੀਆਂ ਥ੍ਰੈਡ ਲਾ ਲੈਂਦੇ। ਇੱਕ ਕਲਰ ਦਾ ਥ੍ਰੈਡ ਲਾਇਆ ਆਪਾਂ, ਕਈ ਵਾਰੀ ਆਪਾਂ ਦੋ ਕਲਰ ਦਾ ਵੀ ਲਾ ਲੈਂਦੇ ਹਾਂ। ਪਹਿਲਾਂ ਜਿਹੜੇ ਆਪਾਂ ਸੂਟ ਤਿਆਰ ਕੀਤਾ ਹੈ ਉੱਤੇ ਦੋ ਕਲਰ ਦਾ ਥ੍ਰੈਡ ਲਾਇਆ ਸੀਗਾ ਤੇ ਇਹ ਹੁਣ ਆਪਣਾ ਹੈਗਾ ਇੱਕ ਕਲਰ ਦਾ ਥ੍ਰੈਡ। ਸਿੰਪਲ ਸਲਵਾਰ ਦੀ ਮੂਹਰੀ ਨਵੀਂ ਆਪਾਂ brother manchine ਦੇ ਨਾਲ ਫੈਂਸੀ ਤਿਆਰ ਕਰੀਆਂ ਨੇ। ਇਸ ਤਰ੍ਹਾਂ ਤੁਸੀਂ ਵੀ ਕਰਵਾਉਣੀਆਂ ਹੋਣ ਤੇ ਆਪਣੇ ਚੁਆਇਸ ਦੇ ਹਿਸਾਬ ਨਾਲ ਡਿਜ਼ਾਈਨ ਸਿਲੈਕਟ ਕਰ ਸਕਦੇ ਹੋ ਤੇ ਕਲਰ ਵੀ ਆਪਣੀ ਪਸੰਦ ਦੇ ਹਿਸਾਬ ਨਾਲ ਲਵਾ ਸਕਦੇ ਹੋ। ਤੇ ਉਹਦੀ ਆਪਾਂ ਲੰਬਾਈ ਪੂਰੀ ਕਰਨੀ ਹੋਵੇ ਤਾਂ ਆਪਾਂ ਨੀਚੇ ਦੇਖੋ, ਇੱਥੋਂ ਤੱਕ ਉਹਨਾਂ ਨੇ ਕਢਾਈ ਕੀਤੀ ਹੋਈ ਸੀਗੀ, ਉੱਪਰੋਂ ਨੈਕ ਤੋਂ ਇੱਥੋਂ ਲੈਂਥ ਤੱਕ। ਤੇ ਇਸ ਤਰ੍ਹਾਂ ਲੈਂਥ ਆਪਣੀ ਜਿਹੜੀ ਸੀ ਉਹ ਘੱਟ ਹੁੰਦੀ ਸੀ ਲੰਬਾਈ। ਇਸ ਤਰ੍ਹਾਂ ਆਪਾਂ ਨੀਚੇ brother manchine ਨਾਲ ਇਸ ਤਰ੍ਹਾਂ ਕਢਾਈ ਕਰ ਦਿੱਤੀ।
ਘੇਰੇ ਤੇ, ਤੇ ਨੀਚੇ ਆਪਾਂ ਕੱਪੜਾ ਪਾ ਕੇ ਫੋਲਡ ਕਰ ਦਾਂਗੇ ਫੱਟਾ। ਜੇ ਉਸ ਤਰ੍ਹਾਂ ਛੱਡਦੇ ਸੀ ਤੇ ਕਾਫੀ ਆਪਣੇ ਉਹ ਜਿਹੜੀ ਵੇਲ ਉੱਪਰ ਰਹਿ ਜਾਂਦੀ ਸੀਗੀ ਤੇ ਲੰਬਾਈ ਆਪਣੀ ਘੱਟ। ਜਿਵੇਂ ਦਾ ਘੇਰੇ ਤੇ ਡਿਜ਼ਾਈਨ ਬਣਾਇਆ ਸੀ, ਉਸੇ ਤਰ੍ਹਾਂ ਹੀ ਆਪਾਂ ਮੋਢੇ ਤੇ ਡਿਜ਼ਾਈਨ ਬਣਾ ਲਿਆ ਦੋਨਾਂ ਮੂਰੀਆਂ ਤੇ। ਨੀਚੇ ਆਪਾਂ ਜਿਗ ਜੈਨ ਪਾ ਲਿਆ, ਉੱਪਰ ਥੋੜ੍ਹਾ ਜਿਹਾ ਆਪਾਂ ਡਿਜ਼ਾਈਨ ਚੇਂਜ ਕਰਤਾ, ਫਿਰ ਉੱਪਰ ਫਿਰ ਆਪਾਂ ਜਿਗ ਜੈਨ ਦਾ ਇੱਕ ਇੱਕ ਲਾਈਨ ਨੀਚੇ ਤੇ ਉੱਪਰ ਜਿਗ ਜੈਨ, ਵਿੱਚ ਆਪਾਂ ਦੂਸਰਾ ਡਿਜ਼ਾਈਨ ਪਾ ਲਿਆ। ਇਸ ਤਰ੍ਹਾਂ ਮੂਰੀਆਂ ਦਾ ਡਿਜ਼ਾਈਨ ਬਣ ਗਿਆ। ਮੂਰੀਆਂ ਵੀ ਅੱਜ ਕੱਲ੍ਹ ਹੁਣ ਇਹੀ ਜ਼ਿਆਦਾ ਕਸਟਮਰ ਪਸੰਦ ਕਰਦੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਬਾਜੂ। ਬਾਜੂ ਦਾ ਵੀ ਇਸ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਸੀਗਾ। ਆਪਾਂ ਥੋੜ੍ਹਾ ਸਿੰਪਲ ਅੱਗੇ ਕੱਪੜਾ ਰੈਡੀ ਕਰਕੇ ਉੱਤੇ ਦੋ ਵੇਲਾਂ ਪਾਤੀਆਂ ਨੇ, ਇੱਕ ਜਿਗ ਜਾਂਦੀ, ਇੱਕ ਦੂਸਰੀ, ਇੱਕ ਬਾਜੂ ਇੱਧਰ ਆ। ਇਸ ਤਰ੍ਹਾਂ ਪੂਰੇ ਆਪਾਂ ਘੇਰਾ ਹੋ ਗਿਆ, ਬਾਜੂ ਹੋ ਗਈਆਂ ਦੋਨੇ ਤੇ ਸਲਵਾਰ ਦੀ ਮੋਰੀਆਂ ਹੋ ਗਈਆਂ। ਨਾਲੇ ਥੋੜ੍ਹੀ ਅਲੱਗ ਡਿਜ਼ਾਈਨ ਬਣ ਗਿਆ, ਨਾਲੇ ਨਿਊ ਡਿਜ਼ਾਈਨ। ਇਸ ਤਰ੍ਹਾਂ ਹੀ ਅੱਜ ਕੱਲ੍ਹ ਕਸਟਮਰ ਇਹੀ ਪਸੰਦ ਕਰਦਾ ਵੀ ਥੋੜ੍ਹਾ ਜਿਹਾ ਅਲੱਗ ਹੋ ਜਾਂਦਾ, ਚੇਂਜ ਹੋ ਜਾਂਦਾ। ਤੁਸੀਂ ਵੀ ਕਿਸੇ ਨੇ ਵੀ ਕਰਵਾਉਣੀ ਹੋਵੇ ਮੂਰੀਆਂ ਤੇ ਡਿਜ਼ਾਈਨ, ਬਾਜੂ ਤੇ, ਘੇਰੇ ਤੇ ਦੋ ਕਲਰ ਦਾ ਕਰਵਾਉਣਾ ਹੋਵੇ, ਇਸ ਤਰ੍ਹਾਂ ਹੁਣ ਆਪਾਂ ਤਿੰਨ ਕਲਰ ਹੋ ਗਏ। ਇੱਕ ਸੂਟ ਦਾ ਸੀਗਾ ਤੇ ਦੋ ਕਲਰ ਆਪਾਂ ਲਾ ਲਏ, ਇੱਕ ਗੋਲਡਨ ਤੇ ਫਿਰੋਜ਼ੀ ਕਲਰ ਦਾ, ਜਿਹੜੀ ਵਿੱਚ ਵਰਕ ਦਿੱਤਾ ਹੋਇਆ ਹੈ, ਕਢਾਈ ਸੀਗੀ। ਇਹ ਕਢਾਈ ਨਾਲ ਦਾ ਇੱਕ ਥਰੈਡ ਲਾ ਲਿਆ ਗੋਲਡਨ ਕਲਰ, ਤੇ ਨੀਚੇ ਆਪਣੇ ਹੈਗਾ ਸੂਟ ਨਾਲ ਦਾ। ਨਿਊ ਫੈਸ਼ਨ, ਅਲੱਗ ਡਿਜ਼ਾਈਨ। ਓਕੇ।